ਦੋਸਤੋ, ਮੈਂ ਸੁਖਬੀਰ ਸਿੰਘ, ਤੁਸੀਂ ਜੁੜ ਚੁੱਕੇ ਹੋ Panj Pani News ਨਾਲ। ਆਪਾਂ ਭੈਣ ਜੀ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਆਪਣਾ ਨਾਮ ਪਤਾ ਦੱਸੋ।
ਮੇਰਾ ਨਾਮ ਨਵਸ਼ਰਨ ਕੌਰ ਹੈ ਜੀ।
ਜੀ ਭੈਣ ਜੀ, ਅੱਜ ਦੀ ਕਾਨਫਰੰਸ ਬਾਰੇ ਕੀ ਹੈ ਜੀ, ਇਹਦਾ ਥੀਮ ਕੀ ਹੈ?
ਤੇ ਅੱਜ ਦੀ ਜਿਹੜੀ ਕਨਵੈਨਸ਼ਨ ਹੈ, ਉਹ ਕਿਰਤੀ ਕਿਸਾਨ ਯੂਨੀਅਨ ਦੇ ਇਸਤਰੀ ਵਿੰਗ ਵੱਲੋਂ ਅਮ, ਰੱਖੀ ਗਈ ਹੈ ਔਰ ਕਨਵੈਨਸ਼ਨ ਦਾ ਮਕਸਦ ਇਹ ਹੈ ਕਿ ਜਿਹੜੀਆਂ ਔਰਤਾਂ ਹੈ, ਉਹਨਾਂ ਦੀ ਲੋਕ ਘੋਲਾਂ ਵਿੱਚ ਜਿਹੜੇ ਵੀ ਸਾਡੇ ਜਮਹੂਰੀ ਸੰਘਰਸ਼ ਚੱਲ ਰਹੇ ਨੇ, ਜਿਵੇਂ ਕਿਸਾਨ ਘੋਲ, ਉਹਨਾਂ ਦੇ ਵਿੱਚ ਔਰਤ ਦੀ ਸ਼ਮੂਲੀਅਤ ਬਾਰੇ ਗੱਲਬਾਤ ਅ, ਵਾਸਤੇ ਇਹ ਕਨਵੈਨਸ਼ਨ ਰੱਖੀ ਗਈ ਹੈ।
ਜੀ। ਜੀ ਜੀ ਹਾਂਜੀ
ਪੰਜਾਬ ਭਰ ਤੋਂ ਅੱਜ ਔਰਤਾਂ ਇੱਥੇ ਆਈਆਂ ਨੇ, ਅ, ਕਿਰਤੀ ਕਿਸਾਨ ਯੂਨੀਅਨ ਨਾਲ ਜੁੜੀਆਂ ਹੋਈਆਂ, ਦੂਜੀਆਂ ਯੂਨੀਅਨਾਂ ਨਾਲ ਵੀ ਕੁਝ ਜੁੜੀਆਂ ਹੋਈਆਂ, ਔਰ ਮਕਸਦ ਇਹੀ ਹੈ ਕਿ ਸਿਰ ਜੋੜ ਕੇ ਬੈਠਿਆ ਜਾਏ ਤੇ ਜਿਹੜੀ ਔਰਤਾਂ ਦੀ ਇਸ ਵੇਲੇ ਅ, ਸਾਡੇ ਮੁਲਕ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਜੋ ਹਾਲਾਤ ਨੇ, ਉਹਨਾਂ ਦੇ ਬਾਰੇ ਖੁੱਲ੍ਹ ਕੇ, ਨਿੱਠ ਕੇ ਅ, ਗੱਲਬਾਤ ਕੀਤੀ ਜਾਵੇ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਇਸ ਵੇਲੇ ਅਸੀਂ ਹਿੰਦੁਸਤਾਨ ਦੇ ਵਿੱਚ ਇੱਕ ਬੜੇ ਹੀ ਔਖੇ ਦੌਰ ਵਿੱਚੋਂ ਨਿਕਲ ਰਹੇ ਹਾਂ।
ਜੀ ਜੀ
ਸਾਡੇ ਇੱਥੇ ਨਾ ਕਿ ਸਮਾਜਿਕ, ਆਰਥਿਕ ਵਿਤਕਰੇ ਜਿਹੜੇ ਹੈ, ਗਮੀਰ ਗਰੀਬ ਅਮੀਰ ਦੇ ਪਾੜੇ ਵੱਧ ਰਹੇ ਹੈ, ਔਰਤਾਂ ਵੀ ਹਾਸ਼ੀਏ ਵੱਲ ਧਕੇਲੀਆਂ ਜਾ ਰਹੀਆਂ ਹਨ।
ਜੀ ਤਸ਼ੱਦਦ ਹੋ ਰਹੇ ਆ ਨਾ ਭੈਣ ਜੀ?
ਹਾਂਜੀ, ਔਰਤਾਂ ਦੇ ਉੱਤੇ ਬਿਲਕੁਲ ਤਸ਼ੱਦਦ ਹੋ ਰਿਹਾ ਹੈ।
ਔਰਤਾਂ ਤੇ ਤਸ਼ੱਦਦ ਹੋ ਰਿਹਾ।
ਔਰਤਾਂ ਦੀ ਨਾਗਰਿਕਤਾ ਜਿਹੜੀ ਹੈ, ਔਰਤਾਂ ਨੂੰ ਨਿਆਂ ਕਿਵੇਂ ਮਿਲੇ, ਆਰਥਿਕ ਨਿਆਂ ਕਿਵੇਂ ਮਿਲੇ, ਸਮਾਜਿਕ ਨਿਆਂ ਕਿਵੇਂ ਮਿਲੇ, ਹਰ ਜਗ੍ਹਾ ਔਰਤਾਂ ਨੂੰ ਜੂਝਣਾ ਪੈ ਰਿਹਾ ਹੈ।
ਹਾਂਜੀ ਜੀ
ਉਹਨਾਂ ਨੂੰ ਆਪਣੇ ਤਸ਼ੱਦਦ ਨਾਲ ਇਕੱਲਿਆਂ ਇਕੱਲਿਆਂ ਲੜਨਾ ਵੀ ਪੈ ਰਿਹਾ ਹੈ। ਤੇ ਸਾਡੀ ਕਨਵੈਨਸ਼ਨ ਦਾ ਮਤਲਬ ਇਹੀ ਹੈ, ਮਕਸਦ ਇਹੀ ਹੈ ਕਿ ਔਰਤਾਂ ਇਕੱਠੀਆਂ ਹੋ ਕੇ ਇਹਨਾਂ ਮਸਲਿਆਂ ਬਾਰੇ ਕਿਵੇਂ ਸੋਚਦੀਆਂ ਹਨ ਤੇ ਆਪਣਾ ਜਿਹੜਾ ਰਾਹ ਹੈ ਮੁਕਤੀ ਦਾ, ਉਹਨੂੰ ਕਿਵੇਂ ਵੇਖਦੀਆਂ ਹਨ।
ਜੀ ਭੈਣ ਜੀ, ਜਦੋਂ ਔਰਤ ਬਾਹਰ ਆਉਂਦੀ ਆ, ਆਪਦੇ ਹੱਕਾਂ ਦੀ ਗੱਲ ਕਰਦੀ ਆ, ਉਹਨੂੰ ਐਕਸਟਰਾ ਸਮੱਸਿਆਵਾਂ ਦਾ ਹੱਲ ਕਰਨਾ ਪੈਂਦਾ ਨਾ ਜੀ?
ਉਹਨੂੰ ਬਹੁਤ ਸਾਰੀਆਂ ਸਮੱਸਿਆਵਾਂ ਝੇਲਣੀਆਂ ਪੈਂਦੀਆਂ ਨੇ। ਸਾਡਾ ਸਮਾਜ ਇਹੋ ਜਿਹਾ ਸਮਾਜ ਹੈ ਕਿ ਉਹ ਔਰਤਾਂ ਨੂੰ ਘਰੋਂ ਬਾਹਰ ਨਿਕਲਣ ਤੇ
ਹਾਂਜੀ, ਤਕਲੀਫ ਮਹਿਸੂਸ ਕਰਦਾ ਨਾ।
ਤਕਲੀਫ ਹੁੰਦੀ ਹੈ। ਔਰ ਇਹ ਖਾਲੀ ਸਮਾਜ ਹੀ ਨਹੀਂ ਹੈ, ਸਾਡਾ ਕਾਨੂੰਨ ਵੀ, ਸਾਡੇ ਨਿਆਂ ਪਾਲਕਾ ਵੀ।
ਜੀ ਜੀ
ਤੁਹਾਨੂੰ ਯਾਦ ਹੋਏਗਾ ਕਿ ਜਦੋਂ ਸ਼ਾਹੀਨ ਬਾਗ ਦਾ ਮੋਰਚਾ ਲੱਗਿਆ ਜਾਂ ਜਦੋਂ ਕਿਸਾਨੀ ਵਾਲਾ ਮੋਰਚਾ ਦਿੱਲੀ ਤੇ ਲੱਗਿਆ, ਤੇ ਸਾਡੇ ਜੱਜਾਂ ਨੇ ਵੀ ਇੱਥੋਂ ਤੱਕ ਕਹਿ ਦਿੱਤਾ ਕਿ ਔਰਤਾਂ ਦਾ ਸੜਕਾਂ ਤੇ ਬੈਠਣ ਦਾ ਕੀ ਕੰਮ, ਇਹਨਾਂ ਨੂੰ ਘਰਾਂ ਨੂੰ ਪਰਤਣਾ ਚਾਹੀਦਾ ਹੈ।
ਜੀ ਜੀ ਜੀ
ਇਸ ਗੱਲ ਦਾ ਕੀ ਮਤਲਬ ਹੈ ਕਿ ਔਰਤਾਂ ਜਿਹੜੀਆਂ ਕਿ ਸਾਡੇ ਅਰਥਚਾਰੇ ਦਾ, ਸਮਾਜ ਦਾ ਅੱਧਾ ਹਿੱਸਾ ਹਨ, ਕਿ ਉਹਨਾਂ ਨੂੰ ਹੱਕ ਨਹੀਂ ਹੈ ਕਿ ਉਹ ਇੱਕ ਥਾਂ ਤੇ ਜੁੜ ਕੇ ਬੈਠਣ?
ਜੀ
ਉਹਨਾਂ ਨੂੰ ਇਸ ਹੱਕ, ਆਪਣੇ ਬੋਲਣ ਦੇ ਹੱਕ ਨੂੰ, ਆਪਣੇ ਨਾਗਰਿਕਤਾ ਦੇ ਹੱਕ ਤੋਂ ਵਰਤਣ ਲਈ ਵੀ ਜੂਝਣਾ ਪੈਂਦਾ ਹੈ।
ਭੈਣ ਜੀ, ਰਾਜਸੀ ਪਾਰਟੀਆਂ ਜਿਹੜੀਆਂ ਉਹ ਤੇਤੀ ਪਰਸੈਂਟ ਦੀ ਗੱਲ ਆ ਤੇ ਪਰ ਕੋਈ ਵੀ ਨਹੀਂ ਦੇ ਰਹੇ, ਇਹਦੇ ਬਾਰੇ ਕੀ ਹੈ ਜੀ?
ਰਾਜਸੀ ਪਾਰਟੀਆਂ ਵੀ ਬਿਲਕੁਲ ਨਹੀਂ ਦੇ ਰਹੀਆਂ, ਉਹ ਆਪਣੇ ਆਪ ਨਹੀਂ ਦੇਣਗੀਆਂ ਜਦੋਂ ਤੱਕ ਔਰਤਾਂ ਉਹਨਾਂ ਦੇ ਉੱਤੇ ਬਹੁਤ ਅ, ਕਿਸਮ ਦਾ ਦਬਾਅ ਨਹੀਂ ਪਾਣਗੀਆਂ।
ਕੋਈ ਦੇ ਕੇ
ਜਦੋਂ ਔਰਤਾਂ ਜਥੇਬੰਦ ਹੋ ਕੇ ਸੜਕਾਂ ਤੇ ਨਿਕਲਣਗੀਆਂ, ਆਪਣੀ ਪਾਰਟੀਆਂ ਦੇ ਅੰਦਰ ਵੀ ਤੇ ਪਾਰਟੀਆਂ ਦੇ ਬਾਹਰ ਵੀ, ਆਪਣੀ ਜਿਹੜੀ ਮੰਗਾਂ ਨੇ ਉਹਨਾਂ ਨੂੰ ਆਪ ਮੁਖਾਰਤ ਹੋਣਗੀਆਂ, ਤਾਂ ਹੀ ਇਹ ਇਹ ਕਿਸੇ ਦੇ ਦਿੱਤਿਆਂ ਮਿਲਣ ਵਾਲੇ ਹੱਕ ਨਹੀਂ ਹਨ, ਇਹ ਹੱਕ ਲੈਣੇ ਪੈਂਦੇ ਹਨ।
ਹਾਂਜੀ ਜੀ ਜੀ। ਭੈਣ ਜੀ, ਇੱਕ ਗੱਲ ਹੋਰ ਆ, ਜਿਵੇਂ ਸਰਪੰਚੀ ਦੀ ਔਰਤ ਬਣ ਜੇ ਪਿੰਡ 'ਚ, ਪਰ ਉਹ ਸਰਪੰਚੀ ਕਰਦੀ ਨਹੀਂ, ਉਹਦੇ ਘਰ ਵਾਲੇ ਜਾਂਦੇ ਆ, ਉਹਦੇ ਘਰ ਵਾਲੇ ਆਉਂਦੇ ਆ ਹਰ ਥਾਂ। ਇਹ ਵਿਤਕਰਾ ਜਾਣੀ ਥੱਲੇ ਤੋਂ ਸ਼ੁਰੂ ਹੋ ਜਾਂਦਾ ਨਾ ਜੀ।
ਦੇਖੋ, ਇਹ ਇਹ ਥੱਲੇ ਤੋਂ ਵਿਤਕਰਾ ਵੀ ਹੈ, ਪਰ ਦੂਜੀ ਗੱਲ ਇਹ ਵੀ ਹੈ, ਪ੍ਰਚਾਰ ਵੀ ਹੈ।
ਜੀ
ਬਹੁਤ ਸਾਰੀਆਂ ਔਰਤ ਜਿਹੜੀਆਂ ਸਰਪੰਚ ਨੇ, ਉਹ ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਮੈਨੂੰ ਲੱਗਦਾ ਹੈ ਕਿ ਸਾਨੂੰ, ਮੀਡੀਆ ਨੂੰ, ਸਾਨੂੰ ਸਭ ਨੂੰ ਉਹਨਾਂ ਦੇ ਕੰਮ ਵੀ ਉਘਾੜਨੇ ਚਾਹੀਦੇ ਹੈ ਕਿ ਕਿਵੇਂ ਉਹ ਸਭ ਨੇ ਨਾਲ, ਸਮਾਜ ਨਾਲ, ਪਰਿਵਾਰ ਨਾਲ, ਨੀਤੀਆਂ ਨਾਲ, ਜਿਹੜੇ ਦਫ਼ਤਰ ਨੇ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਲੜ ਕੇ ਆਪਣੇ ਜਿਹੜੇ ਸੰਵਿਧਾਨਕ ਹੱਕ ਜਿਹੜੇ ਉਹਨਾਂ ਨੂੰ ਮਿਲੇ ਨੇ ਤੇ ਜਿਵੇਂ ਉਹ ਚੁਣੀਆਂ ਗਈਆਂ ਨੇ, ਉਹਦੇ ਉਹ ਫਰਜ਼ ਨਿਭਾ ਰਹੀਆਂ ਹਨ ਤੇ ਸਾਨੂੰ ਉਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ।
ਜੀ ਜੀ ਜੀ। ਭੈਣ ਜੀ, ਇੱਕ ਗੱਲ ਹੋਰ ਵੀ ਜਿਵੇਂ ਹੁਣ ਰਾਜਸੀ ਦ੍ਰਿਸ਼ ਬਦਲਿਆ ਇੰਡੀਆ ਦਾ, ਇਹਦੇ 'ਚ ਕੋਈ ਤਬਦੀਲੀ ਆਊਗੀ?
ਤਬਦੀਲੀ ਜਿਹੜੀ ਹੈ ਉਹ ਬਹੁਤ ਆਈ ਵੀ ਹੈ, ਆ ਵੀ ਰਹੀ ਹੈ ਤੇ ਅੱਗੋਂ ਵੀ ਆਏਗੀ, ਕਿਉਂਕਿ ਔਰਤਾਂ ਨੇ ਹੁਣ ਘਰ ਨਹੀਂ ਪਰਤਣਾ।
ਜੀ ਜੀ
ਔਰਤਾਂ ਹੁਣ ਜਿਹੜੀਆਂ ਨੇ ਉਹ ਇੱਕ ਜਨਤਕ ਪਿੜ ਵਿੱਚ ਦਾਖਲ ਹੋ ਚੁੱਕੀਆਂ ਨੇ।
ਜੀ।
ਅਸੀਂ ਵੇਖਿਆ ਹੈ ਕਿ ਕਿਸਾਨ ਘੋਲ ਦੌਰਾਨ ਔਰਤਾਂ ਪੰਜਾਹ ਫੀਸਦੀ ਔਰਤਾਂ ਸਨ ਉੱਥੇ ਬੈਠੀਆਂ, ਤੇ ਅਸੀਂ ਵੇਖਦੇ ਸਾਂ ਕਿ ਕਿਵੇਂ ਚੁੰਨੀਆਂ, ਭਾਵੇਂ ਬਸੰਤੀ, ਹਰੀਆਂ, ਰੰਗ ਬਰੰਗੀਆਂ ਚੁੰਨੀਆਂ ਜਿਹੜੀਆਂ ਸਨ, ਉਹ ਕਿਸਾਨੀ ਘੋਲ ਦਾ ਇੱਕ ਵੱਡਾ ਅੰਗ ਸਨ।
ਵੱਧ ਚੜ੍ਹ ਕੇ ਨੇ। ਹਾਂਜੀ ਜੀ
ਉਹਨਾਂ ਦੇ ਉੱਥੇ ਬੈਠਣ ਨਾਲ ਹੀ, ਡਟੇ ਰਹਿਣ ਨਾਲ ਹੀ ਮੋਦੀ ਸਰਕਾਰ ਜਿਹੜੀ ਕੋਈ ਆਪਣੇ ਕਹੇ ਤੋਂ ਵਾਪਸ ਨਹੀਂ ਜਾਂਦੀ ਸੀ, ਉਹਨੂੰ ਆਪਣੇ ਕਾਲੇ ਕਾਨੂੰਨ ਵਾਪਸ ਲੈਣੇ ਪਏ।
ਹਾਂਜੀ ਜੀ ਜੀ
ਤੇ ਹੁਣ ਵੀ ਔਰਤਾਂ ਬਾਹਰ ਨਿਕਲ ਆਈਆਂ ਨੇ, ਉਹਨਾਂ ਨੇ ਜਨਤਕ ਪਿੜ ਮਲੇ ਨੇ, ਉਹ ਆਪਣੇ ਹੱਕ ਲੈਣਗੀਆਂ ਤੇ ਲੋਕ ਲਹਿਰਾਂ ਦਾ ਪਾਰਟ ਬਣਨਗੀਆਂ।
ਜੀ। ਠੀਕ ਹੈ, ਠੀਕ ਹੈ, ਧੰਨਵਾਦ ਭੈਣ ਜੀ। ਦੋਸਤੋ, ਇਸ ਗੱਲਬਾਤ ਨੂੰ ਨਾ ਸਾਰਥਕ ਗੱਲਬਾਤ ਆ, ਇਹਨੂੰ ਸੁਣਿਓ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।